ਵਾਹਿਗੁਰੂ। ਸਾਹਿਬ ਜੀਓ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਵੋ ਜਿਤਨੇ ਵੀ ਭਾਵਨਾ ਵਾਲੇ ਜਗਿਆਸੂ ਜਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮੁਕੱਦਸ ਚਰਨਾਂ ਦੀ ਹਾਜ਼ਰੀ ਭਰ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ ਗੁਰਮੁਖੋ। ਆਓ ਚੌਥੇ ਗੁਰਦੇਵ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਅਸੀਂ ਲੜੀਵਾਰ ਇਤਿਹਾਸ ਦੇ ਦਰਸ਼ਨ ਕਰਦੇ ਆ ਰਹੇ ਹਾਂ। ਰਾਤਰੀ ਦੇ ਦੀਵਾਨ ਵਿੱਚ ਵਿਸ਼ਰਾਮ ਸੀ ਵੀ ਸਹਾਰੀ ਮੱਲ ਨੇ ਲਾਹੌਰ ਦੀ ਧਰਤੀ ਤੋਂ ਆ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਹੈ ਔਰ ਤਿੰਨਾਂ ਪੁੱਤਰਾਂ ਨੂੰ ਪਰਖ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਿਤਾ ਗੁਰਦੇਵ ਦਾ ਹੁਕਮ ਮੰਨ ਕੇ ਲਾਹੌਰ ਦੀ ਧਰਤੀ ਨੂੰ ਜਾਣ ਦੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚੋਂ ਆਗਿਆ ਮੰਗਦੇ ਆ। ਔਰ ਜਾਣ ਤੋਂ ਪਹਿਲਾਂ ਧੰਨ ਗੁਰੂ ਰਾਮਦਾਸ ਮਹਾਰਾਜ ਇੱਕ ਸ਼ਬਦ ਕਹਿੰਦੇ ਨੇ, ਅਰਜੁਨ ਬੇਟਾ, ਤੁਸੀਂ ਚੱਲੇ ਹੋ, ਜਿੰਨੀ ਦੇਰ ਤੱਕ ਤੁਹਾਨੂੰ ਸੱਦਦੇ ਨਹੀਂ ਓਨੀ ਦੇਰ ਤੁਸੀਂ ਵਾਪਸ ਨਹੀਂ ਆਉਣਾ। ਬਾਬਾ ਪ੍ਰਿਥੀਆ ਅੱਤ ਦਾ ਖੁਸ਼ ਹੈ ਵੀ ਅਰਜੁਨ ਸੀ ਜਿਹੜਾ ਸਿਰਫ ਮੇਰੇ ਰਾਹ ਦੇ ਵਿੱਚ ਗੁਰਤਾ ਗੱਦੀ ਦੇ ਵਿੱਚ ਰੋੜਾ ਬਣ ਰਿਹਾ ਸੀ, ਉਹ ਦੂਰ ਹੋ ਜਾਏਗਾ। ਕੱਲ੍ਹ ਨੂੰ ਗੁਰਿਆਈ ਤੇ ਬੈਠਣ ਦੇ ਉੱਤੇ ਮੈਨੂੰ ਕੋਈ ਵੀ ਦਿੱਕਤ ਨਹੀਂ। ਤੇ ਬਾਬੇ ਪ੍ਰਿਥੀਏ ਦੇ ਮਨ ਦੇ ਵਿੱਚ ਇਹ ਚੱਲ ਰਹੀ ਹੈ ਵੀ ਮੈਂ ਪਿਤਾ ਗੁਰਦੇਵ ਦਾ ਧਿਆਨ ਛੋਟੇ ਭਰਾ ਵਾਲੇ ਪਾਸੇ ਜਾਣ ਨਹੀਂ ਦਿਆਂਗਾ ਤੇ ਇੱਕ ਦਿਨ ਗੁਰੂ ਨਾਨਕ ਦੀ ਤਖਤ ਦੇ ਉੱਤੇ ਵਾਰਸ ਮੈਂ ਆ। ਹੁਣ ਗੁਰਮੁਖੋ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮੱਥਾ ਟੇਕਿਆ ਪਿਤਾ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ। ਬੀਬੀ ਭਾਨੀ ਨੇ ਅਸੀਸ ਦਿੱਤੀ। ਭਾਵੇਂ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਬਣ ਕੇ ਬਾਅਦ ਵਿੱਚ ਉਚਾਰਦੇ ਨੇ, ਪਰ ਇੱਕ ਮਾਂ ਦੀ ਅਸੀਸ ਸੀ ਕਿ ਪੁੱਤਰ ਨੇ ਕੁਛ ਕੁ ਸਮੇਂ ਬਾਅਦ ਵਾਸਤੇ ਨੇਤਰਾਂ ਤੋਂ ਓਹਲੇ ਹੋਣਾ ਹੈ ਤੇ ਮਾਂ ਨੇ ਸਿਰ ਤੇ ਹੱਥ ਰੱਖ ਕੇ ਇੱਕ ਸ਼ਬਦ ਕਿਹਾ ਸੀ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਇਹਦੀਆਂ ਆਰੰਭਤਿਆਂ ਦੀਆਂ ਪੰਕਤੀਆਂ ਨੇ, ਜਿਸ ਸਿਮਰਤ ਸਭ ਕਿਲਵਿਖ ਨਾਸੈ ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦ ਹੀ ਜਾਪੋ ਜਾਂ ਕਾ ਅੰਤ ਨਾ ਪਾਰੋ। ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਸਤਿਗੁਰ ਤੁਮ ਕੋ ਹੋਏ ਦਿਆਲਾ ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ੁਰ ਰਾਖੀ ਭੋਜਨ ਕੀਰਤਨ ਨੀਤ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਜਿਸ ਸਿਮਰਤ ਅਨੰਦ ਅਨੰਤਾ, ਰੰਗ ਤਮਾਸ਼ਾ ਪੂਰਨ ਆਸਾ ਕਬੇ ਨ ਵਿਆਪੈ ਚਿੰਤਾ। ਭਵਰ ਤੁਮਾਰਾ ਏ ਮਨ ਹੋਵੋ ਹਰ ਚਰਨਾ ਹੋਏ ਕੌਲਾ, ਨਾਨਕ ਦਾਸ ਉਨ ਸੰਗ ਲਪਟਾਇਓ ਜਿਉ ਬੂੰਦੈ ਚਾਤ੍ਰਿਕ ਮੌਲਾ। ਮੇਰੇ ਬੱਚਿਆ, ਤੂੰ ਚੱਲੈ ਗੁਰੂ ਰਾਮਦਾਸ ਮਹਾਰਾਜ ਦੇ ਪਿਤਾ ਤੋਂ ਕੁਛ ਕੁ ਸਮੇਂ ਵਾਸਤੇ ਤਨ ਕਰਕੇ ਦੂਰੀ ਪੈਣ ਲੱਗੀ, ਪੁੱਤ ਤੇਰੀ ਪ੍ਰੀਤ ਨਾ ਘਟੇ, ਤੇਰਾ ਅਕੀਦਾ ਨਾ ਡੋਲੇ। ਅੱਜ ਚੱਲਣ ਤੋਂ ਪਹਿਲਾਂ ਇੱਕ ਬਚਨ ਕਹਿ ਦਿੱਤਾ ਗੁਰੂ ਰਾਮਦਾਸ ਮਹਾਰਾਜ ਨੇ, ਕਹਿਣ ਲੱਗੇ ਅਰਜੁਨ ਬੇਟਾ ਚੱਲੇ ਜ਼ਰੂਰ ਹੋ, ਜਿੰਨੀ ਦੇਰ ਅਸੀਂ ਸੱਦਦੇ ਨਹੀਂ ਓਨੀ ਦੇਰ ਵਾਪਸ ਨਹੀਂ ਆਉਣਾ। ਹੁਣ ਗੁਰੂ ਅਰਜਨ ਦੇਵ ਮਹਾਰਾਜ ਅੰਮ੍ਰਿਤਸਰ ਦੀ ਧਰਤੀ ਤੋਂ ਲਾਹੌਰ ਨੂੰ ਚਾਲੇ ਪਾ ਦਿੰਦੇ ਨੇ, ਪੜਾਂ ਦਰ ਪੜਾਂ ਕਰਦੇ ਪਹੁੰਚ ਜਾਂਦੇ ਨੇ ਲਾਹੌਰ। ਇੱਥੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਇੱਕ ਹੋਰ ਬੜੀ ਪਿਆਰੀ ਘਟਨਾ ਵਾਪਰਦੀ ਹੈ।
ਦੇਖੋ, ਜੋ ਬਾਣੀ ਵਿੱਚ ਕਿਹਾ ਉਹ ਸਿੱਖਾਂ ਨੇ ਜੀ ਕੇ ਦਿਖਾਇਆ। ਜੇ ਬਾਣੀ ਵਿੱਚ ਅਸੀਂ ਪੜ੍ਹਨੇ ਆ ਨਾ ਵੀ ਇੱਥੋਂ ਜੋ ਮੰਗੀਏ ਮਿਲਦਾ ਤੇ ਉਹ ਮਿਲਦਾ ਹੈ। ਜੇ ਗੁਰੂ ਰਾਮਦਾਸ ਮਹਾਰਾਜ ਦਾ ਸ਼ਬਦ ਪੜ੍ਹਦੇ ਆ ਵੀ ਇਸ ਜਗ੍ਹਾ ਦੇ ਉੱਤੇ ਸਾਡੀਆਂ ਸਾਰੀਆਂ ਇੱਛਾ ਪੂਰੀਆਂ ਹੁੰਦੀਆਂ ਨੇ, ਪਰ ਉਹ ਇੱਛਾ ਭਾਵੇਂ ਕਿੱਦਾਂ ਦੀ ਵੀ ਹੋਵੇ, ਉਹ ਤੇ ਸਾਡੀ ਭਾਵਨਾ ਹੈ ਨਾ ਵੀ ਅਸੀਂ ਕਿੱਦਾਂ ਦੀ ਇੱਛਾ ਰੱਖ ਕੇ ਆ ਰਹੇ ਹਾਂ ਗੁਰੂ ਦਰਬਾਰ ਵਿੱਚ। ਬੁਢਲਾਡੇ ਦੇ ਰਹਿਣ ਵਾਲਾ ਇੱਕ ਭਾਈ ਆਦਮ ਹੈ, ਜ਼ਿਮੀਂਦਾਰਾ ਕਰਦਾ ਹੈ, ਸੁੱਖ ਸਹੂਲਤ ਬੇਅੰਤ ਨੇ ਕੋਲ, ਪਰ ਘਰ ਦੇ ਵਿੱਚ ਸੰਤਾਨ ਨਹੀਂ। ਇਹਨੇ ਆਪਣੀ ਪੈਲੀ 'ਚ ਹਲ ਜੁੱਤਾ ਹੈ, ਇਹਦੀ ਘਰ ਵਾਲੀ ਪ੍ਰਸ਼ਾਦਾ ਪਾਣੀ ਲੈ ਕੇ ਆਈ ਤੇ ਇਹ ਬਲਦਾਂ ਨੂੰ ਰੋਕ ਕੇ ਇੱਕ ਦਰਖਤ ਦੀ ਛਾਂ ਹੇਠਾਂ ਪ੍ਰਸ਼ਾਦਾ ਪਾਣੀ ਛਕਣ ਲੱਗਾ ਤੇ ਕੋਲੋਂ ਰਾਹ ਵਗਦਾ ਸੀ ਤੇ ਕੋਈ ਗੁਰੂ ਨਾਨਕ ਦਾ ਸਿੱਖ ਉਹ ਕੋਲੋਂ ਦੀ ਲੰਘ ਰਿਹਾ ਸੀ। ਤੇ ਸਾਡੇ ਪੰਜਾਬੀਆਂ ਦੀ ਇੱਕ ਬੜੀ ਵੱਡੀ ਖਾਸੀਅਤ ਹੈ ਵੀ ਅਸੀਂ ਟ੍ਰੇਨ ਵਿੱਚ ਸਫ਼ਰ ਕਰੀਏ, ਅਸੀਂ ਕਿਤੇ ਵੀ ਬੈਠ ਕੇ ਪ੍ਰਸ਼ਾਦਾ ਪਾਣੀ ਛਕੀਏ ਤੇ ਨਾਲ ਵਾਲੇ ਨੂੰ ਸੁਲਾ ਜ਼ਰੂਰ ਮਾਰਦੇ ਹਾਂ। ਉਹ ਗੁਰੂ ਕਾ ਸਿੱਖ ਲੰਘ ਰਿਹਾ ਸੀ ਤੇ ਇਹਨੇ ਉਹਨੂੰ ਆਵਾਜ਼ ਮਾਰ ਦਿੱਤੀ ਵੀ ਭਰਾਵਾ ਆ ਜਾ, ਜੇ ਪ੍ਰਸ਼ਾਦਾ ਪਾਣੀ ਛਕਣਾ ਹੀ ਤਾਂ। ਚਲੋ ਉਹਦੇ ਅੰਦਰ ਭੁੱਖ ਸੀ, ਉਹ ਆ ਗਿਆ। ਉਹਨੇ ਪ੍ਰਸ਼ਾਦਾ ਪਾਣੀ ਦੀ ਇੱਛਾ ਕੀਤੀ, ਭਾਈ ਆਦਮ ਦੀ ਘਰਵਾਲੀ ਨੇ ਉਹਨੂੰ ਵੀ ਦੋ ਫੁਲਕੇ ਦੇ ਦਿੱਤੇ। ਤੇ ਸਾਨੂੰ ਗੁਰੂ ਨਾਨਕ ਨੇ ਇੱਕ ਦਾਤ ਦਿੱਤੀ ਹੈ ਵੀ ਸਿੱਖਾ ਛਕਣ ਤੋਂ ਪਹਿਲਾਂ ਤੇ ਛਕ ਕੇ ਗੁਰੂ ਦਾ ਸ਼ੁਕਰ। ਮੈਂ ਹੱਥ ਜੋੜ ਬੇਨਤੀ ਕਰਾਂ ਵੀ ਦੇਖੋ, ਜਿੰਨੇ ਵੀ ਜਾਨਵਰ ਨੇ ਨਾ ਮਨੁੱਖ ਨੂੰ ਛੱਡ ਕੇ, ਉਹ ਖਾਣ ਤੋਂ ਪਹਿਲਾਂ ਸਿਰ ਝੁਕਾਉਂਦੇ ਆ। ਤੁਸੀਂ ਚਿੜੀ ਲੈ ਲਓ, ਕਾਂ ਲੈ ਲਓ, ਮਹੀਆਂ ਗਾਈਆਂ ਲੈ ਲਓ, ਖਾਣ ਤੋਂ ਪਹਿਲਾਂ ਸਿਰ ਝੁਕਾਉਂਦੇ ਨੇ। ਗੁਰੂ ਸਾਹਿਬ ਕਹਿੰਦੇ ਤੂੰ ਖਾਣ ਤੋਂ ਪਹਿਲਾਂ ਨਾ ਝੁਕਾ, ਖਾ ਕੇ ਹੀ ਤਾਂ ਝੁਕਾ ਦੇ, ਤੈਨੂੰ ਇੰਨੀ ਖੁੱਲ੍ਹ ਦਿੱਤੀ, ਤੂੰ ਖਾਣ ਤੋਂ ਪਹਿਲਾਂ ਨਾ ਝੁਕਾ, ਬਾਅਦ ਚ ਤਾਂ ਝੁਕਾ ਦੇ। ਤੂੰ ਕਹਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਖਾ ਕੇ ਕਹਿ ਦੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੈ ਤੋਟ ਨ ਆਵਈ, ਅਗੰਤ ਭਰੇ ਭੰਡਾਰ।
ਹੁਣ ਇਹਨੇ ਛਕਣ ਤੋਂ ਪਹਿਲਾਂ ਵੀ ਅਰਦਾਸ ਕੀਤੀ ਤੇ ਪ੍ਰਸ਼ਾਦਾ ਪਾਣੀ ਛਕ ਕੇ ਇਹਨੇ ਫਿਰ ਅਰਦਾਸ ਕੀਤੀ ਵੀ ਧੰਨ ਗੁਰੂ ਨਾਨਕ ਪਾਤਸ਼ਾਹ, ਤੇਰੇ ਕਿਰਤੀ ਸਿੱਖ ਦੇ ਘਰੋਂ ਪ੍ਰਸ਼ਾਦਾ ਛਕਿਆ, ਇਹਦੇ ਪਰਿਵਾਰ ਵਿੱਚ ਇਹਦੇ ਬੱਚਿਆਂ ਨੂੰ ਨਾਮ ਦੀ ਦਾਤ, ਗੁਰਸਿੱਖੀ ਦੀ ਦਾਤ। ਜਦੋਂ ਇਹ ਸ਼ਬਦ ਕਹੇ ਤੇ ਬਾਬਾ ਆਦਮ ਉੱਚੀ ਉੱਚੀ ਰੋਣ ਲੱਗ ਪਿਆ। ਹੁਣ ਜਦੋਂ ਉੱਚੀ ਉੱਚੀ ਰੋਇਆ, ਇਸ ਗੁਰਸਿੱਖ ਨੇ ਅਰਦਾਸ ਕਰਕੇ ਨਾ ਤੇ ਉਹਨੂੰ ਇੱਕ ਸ਼ਬਦ ਕਿਹਾ, ਕਹਿਣ ਲੱਗੇ ਵੀ ਭਾਈ ਸਾਹਿਬ, ਤੂੰ ਸਾਨੂੰ ਪ੍ਰਸ਼ਾਦਾ ਪਾਣੀ ਛਕਾਇਆ ਤੇ ਸਾਡਾ ਫਰਜ਼ ਬਣਦਾ ਉਸ ਅਕਾਲ ਪੁਰਖ ਦੇ ਦਰ ਤੇ ਤੇਰੀ ਸੁੱਖ ਮੰਗਣੀ, ਤੂੰ ਰੋਇਆ ਕਿਉਂ? ਤੇ ਬਾਬਾ ਆਦਮ ਨੇ ਇੱਕ ਗੱਲ ਕਹੀ, ਕਹਿਣ ਲੱਗੇ ਭਲਿਆ ਲੋਕਾ, ਦੁਨੀਆ ਦਾ ਐਸਾ ਕੋਈ ਵੀ ਧਾਰਮਿਕ ਸਥਾਨ ਨਹੀਂ ਜਿਹੜਾ ਮੈਂ ਨਾ ਪੂਜਿਆ ਹੋਵੇ, ਪਰ ਜਿਹੜੀ ਤੂੰ ਅਰਦਾਸ ਕੀਤੀ ਹੈ ਨਾ ਧੀਆਂ ਪੁੱਤਰਾਂ ਦੀ, ਰੱਬ ਨੇ ਉਹ ਨਹੀਂ ਦਿੱਤੇ। ਸੁੱਖ ਸਹੂਲਤ ਬੇਅੰਤ ਨੇ, ਬੇਅੰਤ ਨੇ ਸੁੱਖ ਸਹੂਲਤ, ਪਰ ਸੁਲਤਾਨ ਨਹੀਂ ਘਰ। ਤੇ ਉਸ ਗੁਰਸਿੱਖ ਨੇ ਬੜੇ ਪ੍ਰੇਮ ਨਾਲ ਇੱਕ ਸ਼ਬਦ ਕਿਹਾ, ਕਹਿਣ ਲੱਗਾ ਮੈਨੂੰ ਵਿਸ਼ਵਾਸ ਹੈ ਵੀ ਤੂੰ ਇੱਕ ਘਰ ਵਿੱਚ ਨਹੀਂ ਗਿਆ ਜੇ। ਜੇ ਤੂੰ ਉਸ ਘਰ ਵਿੱਚ ਗਿਆ ਹੁੰਦਾ ਤੇ ਤੇਰੀ ਆਸ ਅਧੂਰੀ ਰਹਿਣੀ ਹੋਈ ਨਹੀਂ ਸੀ। ਅੱਜ ਵਿਸ਼ਵਾਸ ਕਰਿਓ ਗੁਰਮੁਖੋ, ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਭਾਵਨਾ ਨਾਲ ਆਈਏ ਨਾ ਤੇ ਇੱਥੋਂ ਸਭ ਕੁਝ ਮਿਲਦਾ ਹੈ। ਤੇ ਜਿੱਦਣ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਵਿਸ਼ਵਾਸ ਵੱਧ ਗਿਆ ਨਾ, ਸਾਨੂੰ ਕੋਈ ਲੋੜ ਨਹੀਂ ਡੇਰਿਆਂ ਦਾ ਪ੍ਰਚਾਰ ਕਰਨਾ ਵੀ ਦੇਹਧਾਰੀਆਂ ਦੇ ਡੇਰਿਆਂ ਤੇ ਨਾ ਜਾਓ, ਕਬਰਾਂ ਤੇ ਨਾ ਜਾਓ, ਆਪਣੇ ਆਪ ਹੀ ਬੰਦ ਹੋ ਜਾਣੀਆਂ ਨੇ। ਅੱਜ ਸਾਨੂੰ ਲੋੜ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਵਿਸ਼ਵਾਸ ਬੰਨਣ ਦੀ, ਭਰੋਸਾ ਬੰਨਣ ਦੀ। ਤੇ ਤੁਹਾਡੇ ਗੁਰੂ ਨੇ ਤੇ ਪ੍ਰਤੱਖ ਕਿਹਾ, ਆਪ ਨਾ ਦੇਵੋ ਤਾਂ ਲੇਵੋ ਮੰਗੀ। ਵਾਹਿਗੁਰੂ ਤੁਸੀਂ ਨਹੀਂ ਦਿੱਤਾ ਤੇ ਮੰਗ ਕੇ ਲੈ ਲਾਂਗੇ, ਸਾਨੂੰ ਕੋਈ ਸੰਗ ਥੋੜੀ ਹੈ। ਤੇ ਤੁਹਾਡੇ ਗੁਰੂ ਨੇ ਖੁਦ ਬਾਣੀ ਵਿੱਚ ਕਿਹਾ ਹੋਇਆ ਹੈ, ਮਾਨ ਮੰਗੋ ਤਾਨ ਮੰਗੋ ਧਨ ਲక్ష్ਮੀ ਸੁਤ ਦੇ। ਭਰੋਸਾ ਰੱਖੋ। ਕਈ ਵਾਰੀ ਕਹਿੰਦੇ ਨੇ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਨਹੀਂ ਮੰਗਣਾ ਚਾਹੀਦਾ। ਜੇ ਇੱਥੇ ਨਹੀਂ ਮੰਗਣਾ ਤੇ ਹੋਰ ਕਬਰਾਂ ਤੇ ਥੋੜੀ ਜਾ ਕੇ ਮੰਗਾਂਗੇ। ਜੇ ਇੱਥੇ ਨਹੀਂ ਅਰਦਾਸ ਕਰਨੀ ਤੇ ਹੋਰ ਕਿੱਥੇ ਕਰਾਂਗੇ? ਗੁਰੂ ਸਾਹਿਬ ਨੇ ਆਖਿਆ ਮਾਨ ਮੰਗੋ। ਮਾਨ ਦਾ ਅੱਖਰੀ ਅਰਥ ਹੈ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮੈਂ ਤੇਰੇ ਦਰ ਤੋਂ ਇੱਜ਼ਤ ਮੰਗਣਾ, ਮੈਨੂੰ ਸਮਾਜ ਵਿੱਚ ਇੱਜ਼ਤ ਦੇ, ਸਤਕਾਰ ਦੇ। ਮਾਨ ਮੰਗੋ, ਤਾਣ ਮੰਗੋ। ਤਾਣ ਦਾ ਅੱਖਰੀ ਅਰਥ ਬਲ, ਤਾਕਤ ਦੇ। ਮਾਨ ਮੰਗੋ, ਤਾਣ ਮੰਗੋ, ਧਨ ਦੌਲਤ, ਸੁੱਖ ਸਹੂਲਤਾਂ ਹਰੇਕ ਸਿੱਖ ਕੋਲ ਹੋਣੀਆਂ ਚਾਹੀਦੀਆਂ, ਪਰ ਹਾਂ, ਸਿੱਖ ਲੈ ਕੇ ਰੱਬ ਨੂੰ ਨਾ ਭੁੱਲੇ। ਮਾਨ ਮੰਗੋ ਤਾਣ ਮੰਗੋ ਧਨ ਲక్ష్ਮੀ ਸੁੱਤ, ਇਸਤਰੀ ਪੁੱਤਰ। ਮਾਨ ਮੰਗੋ ਤਾਣ ਮੰਗੋ ਧਨ ਲక్ష్ਮੀ ਸੁੱਤ ਦੇ। ਇੱਥੇ ਦੇ ਦਾ ਅੱਖਰੀ ਅਰਥ ਹੈ ਦੇ ਰੋਗਤਾ। ਵਾਹਿਗੁਰੂ, ਮੈਂ ਸਾਰਾ ਕੁਝ ਮੰਗ ਕੇ ਸਰੀਰਕ ਤੰਦਰੁਸਤੀ ਵੀ ਤੁਹਾਡੇ ਦਰ ਤੋਂ ਮੰਗਣੀ ਹੈ। ਤੇ ਇੱਥੇ ਸਭ ਕੁਝ ਮੰਗਿਆ ਭਗਤ ਧੰਨਾ ਜੀ ਨੇ, ਕੀ ਉਹਨਾਂ ਨੂੰ ਨਹੀਂ ਮਿਲਿਆ? ਲੋੜ ਆ ਸਾਨੂੰ ਇੱਥੇ ਭਰੋਸਾ ਬੰਨ ਕੇ ਆਉਣ ਦੀ। ਤੁਹਾਡੇ ਗੁਰੂ ਨੇ ਤੇ ਬਕਾਇਦਾ ਸਾਈਨ ਕਰਕੇ ਦੱਸ ਦਿੱਤੇ ਹੋਏ ਨੇ। ਤੁਹਾਡੇ ਗੁਰੂ ਸਾਹਿਬ ਨੇ Gurbani ਵਿੱਚ ਬਕਾਇਦਾ ਆਪਣੇ ਸਾਈਨ ਕਰਕੇ ਦਿੱਤੇ ਹੋਏ ਨੇ, ਭਰੋਸਾ ਰੱਖ। ਹੁਣੇ ਹੁਣੇ ਤੁਸੀਂ ਮੰਗਲਾਚਰਨ ਦੇ ਤੌਰ ਤੇ ਪਾਵਨ ਬਚਨ ਸਰਵਣ ਕੀਤੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਤੁਸੀਂ ਬਾਪੂ ਅਮਰਦਾਸ ਦਾ ਇੱਕ ਪਾਵਨ ਸ਼ਬਦ ਪੜ੍ਹਦੇ ਹੋ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ। ਇੱਥੇ ਸਭ ਕੁਝ ਹੈ। ਆਪਾਂ ਜਿੰਨੇ ਵੀ ਬੈਠੇ ਆ ਨਾ, ਸਾਡੇ ਘਰ ਦੇ ਵਿੱਚ ਸਭ ਕੁਝ ਨਹੀਂ ਹੈਗਾ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਅਧੂਰਾਪਨ ਹੈ। ਜਿਸ ਬਾਪੂ ਦੇ ਦਰਬਾਰ ਵਿੱਚ ਆਪਾਂ ਬੈਠੇ ਆ, ਇੱਥੇ ਸਭ ਕੁਝ ਜੇ, ਬਸ ਮੰਗਣ ਦੀ ਜਾਚ ਆਉਣੀ ਚਾਹੀਦੀ। ਹੁਣ ਉਸ ਗੁਰਸਿੱਖ ਨੇ ਕਿਹਾ, ਕਹਿਣ ਲੱਗੇ, ਸੱਜਣਾ ਸਾਨੂੰ ਵਿਸ਼ਵਾਸ ਹੈ ਤੂੰ ਇੱਕ ਦਰ ਤੇ ਨਹੀਂ ਗਿਆ, ਜੇ ਉਸ ਦਰ ਤੇ ਗਿਆ ਹੁੰਦਾ ਨਾ ਤੇ ਤੇਰੀ ਕੋਈ ਵੀ ਇੱਛਾ ਅਧੂਰੀ ਨਹੀਂ ਸੀ ਰਹਿਣੀ। ਕਹਿੰਦਾ ਕਿਹੜਾ ਦਰ? ਕਹਿਣ ਲੱਗੇ ਉਹ ਦਰ ਏ ਗੁਰੂ ਨਾਨਕ ਪਾਤਸ਼ਾਹ ਦਾ। ਉਹਨਾਂ ਦੀ ਗੱਦੀ ਤੇ ਬਿਰਾਜਮਾਨ ਨੇ ਧੰਨ ਗੁਰੂ ਰਾਮਦਾਸ ਤੇ ਅਸਥਾਨ ਹੈ ਅੰਮ੍ਰਿਤਸਰ ਦੀ ਧਰਤੀ। ਘਰ ਵਾਲੀ ਨੇ ਕਿਹਾ, ਪਤੀ ਦੇਵ, ਇਹਨਾਂ ਸੁੱਖ ਸਹੂਲਤਾਂ ਨੂੰ ਕੀ ਕਰਨਾ ਹੈ, ਮਾਇਆ ਨੂੰ, ਦੌਲਤ ਨੂੰ, ਪ੍ਰਾਪਰਟੀ ਨੂੰ ਕੀ ਕਰਨਾ ਹੈ, ਜੇ ਸਾਂਭਣ ਵਾਲਾ ਕੋਈ ਵਾਰਸ ਹੀ ਹੈ ਨਹੀਂ ਤਾਂ। ਕਹਿੰਦੀ ਛੱਡ ਸਭ ਕੁਝ, ਚੱਲ ਚੱਲੀਏ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ। ਉਹਨਾਂ ਨੇ ਸਭ ਕੁਝ ਛੱਡਿਆ, ਉਸ ਗੁਰਸਿੱਖ ਨੇ ਉਹਨਾਂ ਦੀ ਅਗਵਾਈ ਕੀਤੀ, ਪਹੁੰਚ ਗਏ ਅੰਮ੍ਰਿਤਸਰ ਦੀ ਧਰਤੀ ਤੇ। ਤੇ ਗੁਰਮੁਖੋ ਇੱਥੇ ਸਰੋਵਰ ਦੀ ਖੁਦਵਾਈ ਪਈ ਹੁੰਦੀ ਸੀ।
ਕੋਈ ਸਿੱਖ ਸੰਗਤਾਂ ਨੇ ਟੋਕਰੀ ਭਰ ਕੇ ਮਿੱਟੀ ਦੀ ਬਾਹਰ ਸੁੱਟਣ ਜਾ ਰਹੀਆਂ ਨੇ, ਕੋਈ ਗੁਰੂ ਕੀਆਂ ਸੰਗਤਾਂ ਨੇ ਜੂਠੇ ਭਾਂਡਿਆਂ ਦੀ ਸੇਵਾ ਕਰ ਰਹੀਆਂ ਨੇ, ਕੋਈ ਗੁਰੂ ਕੀਆਂ ਸੰਗਤਾਂ ਨੇ ਲੰਗਰ ਵਿੱਚ ਸੇਵਾ ਕਰ ਰਹੀਆਂ ਨੇ। ਬਾਬਾ ਆਦਮ ਨੇ ਕਿਹਾ, ਕਹਿਣ ਲੱਗੇ ਵੀ ਗੁਰੂ ਨੂੰ ਰਜਾ ਕੇ ਦਾਤ ਲੈਣੀ ਹੈ। ਦੇਖੋ, ਮਾਲੇ ਮੁਫਤ ਦਿਲੇ ਮੇ ਰਹਿਮਤ। ਜਿਹੜੀ ਚੀਜ਼ ਬੰਦੇ ਨੂੰ ਮਿਹਨਤ ਤੋਂ ਬਿਨਾਂ ਮਿਲ ਜਾਏ ਨਾ, ਤੇ ਉਹਦੀ ਕਦਰ ਨਹੀਂ ਕਰਦਾ, ਤੇ ਜਿਹੜੀ ਮੁਸ਼ੱਕਤ ਕਰਕੇ ਚੀਜ਼ ਮਿਲੀ ਹੋਵੇ, ਫਿਰ ਬੰਦਾ ਉਹਦੀ ਕਦਰ ਕਰਦਾ। ਹੁਣ ਬਾਬਾ ਆਦਮ ਕਹਿਣ ਲੱਗਾ, ਏਦਾਂ ਨਹੀਂ, ਇੱਥੇ ਸੇਵਾ ਕਰਕੇ ਗੁਰੂ ਨੂੰ ਰੰਝਾਣਾ ਹੈ, ਇੱਥੇ ਗੁਰੂ ਦੀ ਖੁਸ਼ੀ ਲੈਣੀ ਹੈ। ਬਾਬਾ ਆਦਮ ਨੇ ਕੀ ਕੀਤਾ ਜੀ? ਦੋ ਪੰਡਾਂ ਲੱਕੜਾਂ ਦੀਆਂ ਲਿਆਉਣੀਆਂ, ਇੱਕ ਗੁਰੂ ਕੇ ਲੰਗਰਾਂ ਵਿੱਚ ਤੇ ਇੱਕ ਘਰ ਜਮ੍ਹਾਂ ਰੱਖਣੀ। ਸਮਾਂ ਤੋਰੇ ਤੁਰਦਾ ਗਿਆ। ਅੱਜ ਪੋਹ ਦੇ ਕਕਰੀਲੇ ਦਿਨ ਤੇ ਕਕਰੀਲੀਆਂ ਰਾਤਾਂ ਆਈਆਂ। ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਸੰਗਤਾਂ ਬੇਸ਼ੁਮਾਰ ਆਈਆਂ ਰਾਤ ਨੂੰ, ਸ਼ਾਮ ਨੂੰ। ਹੁਣ ਜਦੋਂ ਸੰਗਤਾਂ ਬੇਸ਼ੁਮਾਰ ਆਈਆਂ, ਅਚਾਨਕ ਲੰਗਰ ਪਾਣੀ ਦਾ ਇੰਨਾ ਪ੍ਰਬੰਧ ਨਾ ਹੋ ਸਕਿਆ ਤੇ ਥੋੜੀ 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 ਬਰਸਾਤ ਪੈ ਰਹੀ ਸੀ। ਹੁਣ ਅੱਤ ਦੀ ਸਰਦੀ ਹੈ, ਸੰਗਤਾਂ ਠਰੂ ਠਰੂ ਕਰਦੀਆਂ ਨੇ। ਬਾਬਾ ਆਦਮ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਭਾਗਵਾਨੇ, ਰੱਬ ਨੇ ਬੜਾ ਚੰਗਾ ਸਬੱਬ ਦਿੱਤਾ ਅੱਜ ਗੁਰੂ ਨੇ। ਅੱਜ ਹੀ ਮੌਕਾ ਗੁਰੂ ਨੂੰ ਰੰਝਾਣ ਦਾ, ਅੱਜ ਹੀ ਮੌਕਾ ਗੁਰੂ ਨੂੰ ਪ੍ਰਸੰਨ ਕਰਨ ਦਾ। ਕਹਿੰਦੇ ਕਿੱਦਾਂ? ਕਹਿੰਦੇ ਦੇਖ, ਅਸੀਂ ਇਹ ਤੇ ਨਹੀਂ ਵੀ ਸਾਰਿਆਂ ਨੂੰ ਪ੍ਰਸ਼ਾਦਾ ਪਾਣੀ ਛਕਾ ਸਕੀਏ, ਪਰ ਇੱਕ ਕੰਮ ਕਰੀਏ ਵੀ ਸਾਡੇ ਘਰ ਵਿੱਚ ਲੱਕੜਾਂ ਬੇਸ਼ੁਮਾਰ ਪਈਆਂ ਨੇ, ਆਪਾਂ ਇਹਨਾਂ ਸਾਰਿਆਂ ਦੇ ਅੱਗੇ ਅੱਗ ਬਾਲ ਦਿੰਨੇ ਆ, ਕਮ ਸੇ ਕਮ ਇਹਨਾਂ ਦੇ ਤਨ ਨੂੰ ਲੱਗਦੀ ਹੋਈ ਸਰਦੀ ਤਾਂ ਦੂਰ ਹੋ ਸਕੇ। ਘਰ ਵਾਲੀ ਕਹਿੰਦੀ, ਪਤੀ ਦੇਵ ਠੀਕ ਹੈ। ਬਾਬਾ ਆਦਮ ਤੇ ਉਹਦੀ ਘਰ ਵਾਲੀ ਨੇ ਸਾਰੀ ਰਾਤ ਗੁਰਮੁਖੋ ਘਰ ਵਿੱਚ ਪਈਆਂ ਹੋਈਆਂ ਸੁੱਕੀਆਂ ਲੱਕੜਾਂ ਲਿਜਾ ਕੇ ਆਈਆਂ ਹੋਈਆਂ ਸੰਗਤਾਂ ਦੇ ਅੱਗੇ ਅੱਗ ਬਾਲ ਕੇ ਦਿੱਤੀ। ਹੁਣ ਸਿੱਖ ਸੰਗਤਾਂ ਅੱਗ ਸੇਕ ਰਹੀਆਂ ਨੇ ਤੇ ਸਾਰੀ ਸੰਗਤਾਂ ਦੇ ਰਸਨਾਂ ਦੇ ਉੱਤੇ ਧੰਨ ਬਾਬਾ ਆਦਮ, ਧੰਨ ਬਾਬਾ ਆਦਮ।
ਧੰਨ ਗੁਰੂ ਰਾਮਦਾਸ ਮਹਾਰਾਜ ਰਾਤ ਨੂੰ ਭੇਸ ਬਦਲ ਕੇ ਸਾਰੀਆਂ ਸਿੱਖ ਸੰਗਤਾਂ ਨੂੰ ਦੇਖਣ ਵਾਸਤੇ ਆਏ। ਸਾਰੀਆਂ ਸਿੱਖ ਸੰਗਤਾਂ ਦੇ ਅੱਗੇ ਅੱਗੇ ਅੱਗ ਬਲੀ ਏ, ਉਹ ਅੱਗ ਸੇਕ ਰਹੀਆਂ ਨੇ, ਤਨ ਦੀ ਸਰਦੀ ਨੂੰ ਦੂਰ ਕਰਕੇ ਆਰਾਮ ਨਾਲ ਬੈਠੀਆਂ ਨੇ ਤੇ ਇੱਕ ਸ਼ਬਦ ਕਹਿ ਰਹੀਆਂ ਨੇ, ਧੰਨ ਬਾਬਾ ਆਦਮ, ਧੰਨ ਬਾਬਾ ਆਦਮ। ਗੁਰੂ ਰਾਮਦਾਸ ਮਹਾਰਾਜ ਸਾਰਿਆਂ ਨੂੰ ਦੇਖ ਕੇ ਆਪਣੇ ਮਹੱਲਾਂ ਵਿੱਚ ਚਲੇ ਗਏ। ਸਵੇਰੇ ਅੰਮ੍ਰਿਤ ਵੇਲਾ ਹੋਇਆ, ਬਾਬਾ ਆਦਮ ਨੇ ਕੇਸੀ ਇਸ਼ਨਾਨ ਕੀਤਾ। ਹੁਣ ਸਾਰੀ ਰਾਤ ਲੱਕੜਾਂ ਢੋਂਦੇ ਰਹੇ, ਘਰ ਵਾਲੀ ਨੂੰ ਨੀਂਦ ਆ ਗਈ, ਉਹ ਸੌਂ ਗਈ। ਬਾਬਾ ਆਦਮ ਨੇ ਕੇਸੀ ਇਸ਼ਨਾਨ ਕੀਤਾ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਚਲੇ ਗਏ। ਹੁਣ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਸਾਹਮਣੇ ਬਾਬਾ ਆਦਮ ਨੂੰ ਦੇਖਿਆ। ਹੁਣ ਦੇਖੋ, ਗੁਰੂ ਨੂੰ ਪਤਾ ਹੈ ਵੀ ਸਿੱਖ ਕੀ ਭਾਵਨਾ ਰੱਖ ਕੇ ਗੁਰੂ ਦੇ ਦਰ ਤੇ ਆ ਰਿਹਾ ਹੈ। ਸ਼ਬਦ ਤੁਸੀਂ ਰੋਜ਼ ਪੜ੍ਹਦੇ ਹੋ ਚੌਪਈ ਸਾਹਿਬ ਵਿੱਚ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਐਵੇਂ ਥੋੜੀ ਅਸੀਂ ਗੁਰੂ ਨੂੰ ਅੰਤਰਜਾਮੀ ਕਹਿੰਦੇ ਆ, ਉਹ ਤਾਂ ਸਾਡੇ ਅੰਦਰ ਦੇ ਫੁਰਨਿਆਂ ਨੂੰ ਵੀ ਗੁਰੂ ਸਵੀਕਾਰਦਾ ਹੈ। ਹੁਣ ਜਦੋਂ ਬਾਬਾ ਆਦਮ ਨੂੰ ਦੇਖਿਆ, ਧੰਨ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਬਾਬਾ ਆਦਮ ਅੱਜ ਲਾਈਨ ਵਿੱਚ ਨਹੀਂ ਮੇਰੇ ਬੱਚਿਆ, ਲਾਈਨ ਨੂੰ ਛੱਡ ਕੇ ਸਿੱਧਾ ਆ। ਬਾਬਾ ਆਦਮ ਆਏ, ਮੱਥਾ ਟੇਕਿਆ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਬਾਬਾ ਆਦਮ, ਜਿਹੜੀ ਤੂੰ ਰਾਤ ਦੀ ਸੇਵਾ ਕੀਤੀ ਹੈ, ਗੁਰੂ ਨਾਨਕ ਨੇ ਅੱਜ ਸਾਰੇ ਦਰਵਾਜ਼ੇ ਖੋਲ ਦਿੱਤੇ ਨੇ। ਅੱਜ ਮੰਗ ਲੈ ਕੀ ਮੰਗਣਾ, ਅੱਜ ਜੋ ਮੰਗੇਗਾ ਮਿਲ ਜਾਏਗਾ। ਹੁਣ ਬਾਬਾ ਆਦਮ ਨੇ ਸਿੱਖ ਸੰਗਤਾਂ ਵੱਲ ਦੇਖਿਆ, ਆਪਣੇ ਦਾੜੇ ਵੱਲ ਦੇਖਿਆ, ਇੱਕ ਇੱਕ ਕੇਸ ਚਿੱਟਾ ਦੁੱਧ ਵਰਗਾ ਸੀ ਤੇ ਮਨ ਵਿੱਚ ਫੁਰਨਾ ਉੱਠਿਆ। ਕਹਿਣ ਲੱਗੇ, ਮਣਾ, ਇਸ ਉਮਰ ਵਿੱਚ ਜੇ ਪੁੱਤਰ ਧੀ ਦੀ ਲਾਲਸਾ ਰੱਖੀ ਤੇ ਸਿੱਖ ਸੰਗਤਾਂ ਕੀ ਕਹਿਣਗੀਆਂ? ਕਹਿਣ ਲੱਗਾ, ਨਹੀਂ ਪਾਤਸ਼ਾਹ, ਜੇ ਤੁੱਠੇ ਹੋ ਨਾ, ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜ ਕੇ ਸਿੱਖੀ ਦੀ ਦਾਤ, ਨਾਮ ਦੀ ਦਾਤ, ਆਪਣੇ ਚਰਨਾਂ ਦਾ ਭਰੋਸਾ ਬਖਸ਼ਿਸ਼ ਕਰੋ। ਗੁਰੂ ਰਾਮਦਾਸ ਮਹਾਰਾਜ ਫਿਰ ਕਹਿੰਦੇ, ਨਹੀਂ ਬਾਬਾ ਆਦਮ, ਮੰਗ ਲੈ ਕੀ ਮੰਗ ਲੈ। ਮੈਂ ਭੱਟ ਸਾਹਿਬਾਂ ਨੇ ਇੱਕ ਸਵਈਆ ਕਿਹਾ ਹੋਇਆ ਗੁਰੂ ਰਾਮਦਾਸ ਮਹਾਰਾਜ ਦੇ ਦਰ। ਕਹਿਣ ਲੱਗੇ, ਧੰਨ ਗੁਰੂ ਰਾਮਦਾਸ ਮਹਾਰਾਜ ਉਹ ਨੇ ਜਿਹੜੇ ਖਾਲੀਆਂ ਨੂੰ ਭਰਦੇ ਨੇ, ਪਰ ਇੱਥੇ ਭਾਵਨਾ ਨਾਲ ਆਵੇ ਤੇ ਗੁਰੂ ਉਹਨਾਂ ਦੇ ਹਿਰਦਿਆਂ ਨੂੰ ਪੂਰਨ ਤੌਰ ਤੇ ਭਰ ਕੇ ਜਾਂਦਾ।
ਪਰ ਲੋੜ ਹੈ ਵੀ ਸਾਨੂੰ ਭਾਂਡਾ ਖਾਲੀ ਕਰਕੇ ਲਿਆਈਏ। Gurbani ਕਹਿੰਦੀ ਹੈ, ਊਂਧੈ ਭਾਂਡੈ ਕੱਛ ਨਾ ਸਮਾਵੈ, ਸੀਧੈ ਅੰਮ੍ਰਿਤ ਭਰੈ ਨਿਹਾਲ। ਉਹਨਾਂ ਨੇ ਫੇਰ ਆਖਿਆ, ਨਹੀਂ ਪਾਤਸ਼ਾਹ, ਜੇ ਤੁੱਠੇ ਹੋ ਆਪਣੇ ਚਰਨਾਂ ਨਾਲ ਜੋੜ ਕੇ ਰੱਖੋ। ਅੱਜ ਗੁਰੂ ਰਾਮਦਾਸ ਮਹਾਰਾਜ ਫੇਰ ਇੱਕ ਸ਼ਬਦ ਕਹਿੰਦੇ ਆ, ਜਾ ਬਾਬਾ ਆਦਮ, ਤੂੰ ਗੁਰੂ ਨਾਨਕ ਦੀਆਂ ਸੰਗਤਾਂ ਦੀ ਸੇਵਾ ਕੀਤੀ ਏ, ਜਾ ਦਰਵਾਜ਼ੇ ਖੁੱਲੇ ਨੀ, ਘਰ ਜਾ, ਸਲਾਹ ਕਰ, ਕੱਲ ਨੂੰ ਅੰਮ੍ਰਿਤ ਵੇਲੇ ਇਸੇ ਤਰ੍ਹਾਂ ਫੇਰ ਆਈ, ਜੋ ਮੰਗੇਗਾ ਮਿਲ ਜਾਏਗਾ। ਬਾਬਾ ਆਦਮ ਨੇ ਸੇਵਾ ਕੀਤੀ, ਘਰ ਗਿਆ ਤੇ ਜਾ ਕੇ ਕਹਿੰਦਾ ਘਰ ਵਾਲੀ ਨੂੰ, ਭਾਗਵਾਨੇ, ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਰਬਾਰ ਲੱਗਾ ਸੀ, ਉਹਨਾਂ ਨੇ ਕਿਹਾ ਸੀ ਮੰਗ ਲੈ ਕੀ ਮੰਗਣਾ ਹੈ। ਘਰ ਵਾਲੀ ਕਹਿੰਦੀ ਫਿਰ ਕੀ ਮੰਗਿਆ? ਮੰਗ ਲੈਣਾ ਸੀ, ਕਹਿਣਾ ਸੀ ਧੰਨ ਗੁਰੂ ਰਾਮਦਾਸ ਤੁਹਾਡੀ ਕਿਰਪਾ ਨਾਲ ਸੁੱਖ ਸਹੂਲਤ ਦੁਨੀਆ ਦਾ ਹਰੇਕ ਘਰ ਏ, ਪਰ ਉਹਨੂੰ ਸਾਂਭਣ ਵਾਲਾ ਇੱਕ ਵਾਰਸ ਭੇਜ ਦੇ। ਕਹਿਣ ਲੱਗਾ ਨਹੀਂ ਭਾਗਵਾਨੇ, ਸੰਗਤਾਂ ਸਿੱਖ ਸੰਗਤਾਂ ਬਹੁਤ ਸਨ, ਦਾੜੇ ਦੇ ਕੇਸ ਚਿੱਟੇ ਸਨ ਤੇ ਮੇਰੇ ਮਨ ਵਿੱਚ ਇੱਕ ਇੱਛਾ ਪ੍ਰਗਟ ਹੋ ਗਈ ਵੀ ਜੇ ਇਸ ਉਮਰ ਵਿੱਚ ਪੁੱਤ ਧੀ ਮੰਗਿਆ ਤੇ ਸਿੱਖ ਸੰਗਤਾਂ ਕੀ ਕਹਿਣਗੀਆਂ। ਘਰ ਵਾਲੀ ਥੋੜਾ ਜਿਹਾ ਨਾਰਾਜ਼ ਹੋਈ, ਕਹਿਣ ਲੱਗੇ ਪਤੀ ਦੇਵ ਇੱਕੋ ਤੇ ਆਸ ਲੈ ਕੇ ਆਏ ਸਨ, ਜੇ ਅੱਜ ਗੁਰੂ ਟੁੱਟੇ ਸਨ ਅੱਜ ਮੰਗ ਲੈਣਾ ਸੀ। ਬਾਬਾ ਆਦਮ ਕਹਿਣ ਲੱਗਾ ਭਾਗਵਾਨੇ ਚਿੰਤਾ ਨਾ ਕਰ, ਗੁਰੂ ਨੇ ਇੱਕ ਬਚਨ ਕੀਤਾ ਵੀ ਕੱਲ ਨੂੰ ਵੀ ਜੋ ਮੰਗੋਗੇ ਮਿਲ ਜਾਏਗਾ। ਅੱਜ ਸਾਰੀ ਦਿਹਾੜੀ ਸਿਮਰਨ ਕਰ, ਸਾਰੀ ਦਿਹਾੜੀ ਰੱਬ ਦਾ ਸ਼ੁਕਰ ਕਰ, ਗੁਰੂ ਨਾਨਕ ਦੇ ਦਰ ਦਾ ਸੇਵਾ ਕਰ। ਇੱਥੇ ਬਸ ਨਹੀਂ, ਅੰਮ੍ਰਿਤ ਵੇਲੇ ਉੱਠੀ ਕੇਸੀ ਇਸ਼ਨਾਨ ਕਰੀ, ਚੱਲਾਂਗੇ ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ। ਗੁਰੂ ਤੇ 24 ਘੰਟੇ ਦਿਆਲ ਹੈ। ਗੁਰਮੁਖੋ ਸਾਰੀ ਦਿਹਾੜੀ ਦਮ ਪਤਨੀ ਨੇ ਬੜੀ ਮਨ ਲਾ ਕੇ ਸੇਵਾ ਕੀਤੀ, ਹਰੇਕ ਸਵਾਸ ਸਵਾਸ ਨਾਲ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਚੇਤੇ ਕੀਤਾ। ਅੰਮ੍ਰਿਤ ਵੇਲੇ ਦੋਵਾਂ ਨੇ ਕੇਸੀ ਇਸ਼ਨਾਨ ਕੀਤਾ। ਅੱਜ ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਗਏ। ਅੱਜ ਸਿੱਖ ਸੰਗਤਾਂ ਬੇਸ਼ੁਮਾਰ ਸਨ। ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਫੇਰ ਕਹਿਣ ਲੱਗੇ, ਬਾਬਾ ਆਦਮ ਬੇਟਾ ਲਾਈਨ ਵਿੱਚ ਨਹੀਂ, ਸਿੱਧੇ ਹੀ ਆ ਜਾਓ।
ਤੇ ਫਿਰ ਉਹੀ ਸ਼ਬਦ ਕਹਿੰਦੇ ਨੇ, ਕਹਿਣ ਲੱਗੇ, ਬਾਬਾ ਆਦਮ, ਤੂੰ ਸਿੱਖ ਸੰਗਤਾਂ ਦੀ ਸੇਵਾ ਕੀਤੀ ਏ, ਧੰਨ ਗੁਰੂ ਨਾਨਕ ਪਾਤਸ਼ਾਹ ਦੇ ਸਾਰੇ ਦਰਵਾਜ਼ੇ ਖੋਲੇ ਨੇ, ਮੰਗ ਲੈ ਕੀ ਮੰਗਣਾ ਈ। ਬਾਬਾ ਆਦਮ ਨੇ ਗਲ ਵਿੱਚ ਪੱਲਾ ਪਾ ਕੇ ਇੱਕ ਬੇਨਤੀ ਕੀਤੀ, ਕਹਿਣ ਲੱਗੇ, ਧੰਨ ਗੁਰੂ ਰਾਮਦਾਸ, ਤੇਰਾ ਦਿੱਤੇ ਹੋਏ ਹਰੇਕ ਦੁਨੀਆ ਦੇ ਸੁੱਖ ਨੇ, ਧਨ ਦੌਲਤ ਹੈ, ਪ੍ਰਾਪਰਟੀ ਹੈ, ਪਰ ਇੱਕੋ ਹੀ ਕਮੀ ਹੈ ਵੀ ਉਹਨੂੰ ਸਾਂਭਣ ਵਾਲਾ ਇੱਕ ਵਾਰਸ ਭੇਜ ਦੇ ਬਸ। ਪੁੱਤ ਹੋਵੇ, ਧੀ ਹੋਵੇ, ਦੋਵੇਂ ਬਰਾਬਰ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਨੇ ਨੇਤਰ ਬੰਦ ਕੀਤੇ, ਨੇਤਰ ਬੰਦ ਕਰਕੇ ਨੇਤਰ ਖੋਲੇ ਤੇ ਇੱਕ ਸ਼ਬਦ ਕਿਹਾ, ਕਹਿਣ ਲੱਗੇ, ਬਾਬਾ ਆਦਮ, ਸੱਤ ਪੁਸ਼ਤਾਂ ਤੇਰੀ ਕਿਸਮਤ ਵਿੱਚ ਪੁੱਤ ਧੀ ਨਹੀਂ ਲਿਖਿਆ। ਸੱਤ ਪੁਸ਼ਤਾਂ ਤੇਰੀ ਕਿਸਮਤ ਵਿੱਚ ਪੁੱਤ ਧੀ ਨਹੀਂ ਲਿਖਿਆ, ਪਰ ਤੂੰ ਧੰਨ ਗੁਰੂ ਨਾਨਕ ਪਾਤਸ਼ਾਹ ਦੀਆਂ ਸੰਗਤਾਂ ਦੀ ਸੇਵਾ ਕੀਤੀ ਏ ਮਨ ਲਾ ਕੇ। ਜਾ, ਤੇਰੇ ਨਾਲ ਵਾਅਦਾ ਕਰਨੇ ਆ, ਆਉਂਦੇ ਸਾਲ ਨੂੰ ਮਾਲਕ ਤੇਰੇ ਘਰ ਪੁੱਤਰ ਦੀ ਦਾਤ ਦੇਵੇਗਾ। ਪਰ ਹਾਂ, ਇੱਕ ਗੱਲ ਚੇਤੇ ਰੱਖੀਂ, ਉਹਦਾ ਨਾਮ ਰੱਖੀਂ ਭਾਈ ਭਗਤੂ, ਤੇ ਦੂਜਾ ਉਹਦਾ ਕਦੀ ਮੂੰਹ ਨਾ ਦਫਕਾਰੀਂ, ਉਹ ਭਗਤੀ ਲੈ ਕੇ ਆਵੇਗਾ। ਫਿਰ ਗੁਰਮੁਖੋ, ਸਾਲ ਬਾਅਦ ਬਾਬੇ ਆਦਮ ਦੇ ਘਰ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬਰਕਤਾਂ ਦੇ ਨਾਲ ਜੋ ਗੁਰੂ ਰਾਮਦਾਸ ਮਹਾਰਾਜ ਨੇ ਬਚਨ ਕੀਤਾ, ਉਹ ਬਚਨ ਸੀ ਵੀ ਤੁਹਾਡੇ ਘਰ ਜ਼ਰੂਰ ਮਾਲਕ ਪੁੱਤਰ ਦੀ ਦਾਤ ਲਏਗਾ, ਉਹਦਾ ਨਾਮ ਭਾਈ ਭਗਤੂ ਰੱਖੀਂ, ਭਗਤੀ ਲੈ ਕੇ ਆਵੇਗਾ ਤੇ ਉਹਦਾ ਕਦੀ ਮੂੰਹ ਨਾ ਦਫਕਾਰੀਂ। ਪੂਰੇ ਸਾਲ ਬਾਅਦ ਬਾਬੇ ਆਦਮ ਦੇ ਘਰ ਦੇ ਵਿੱਚ ਪੁੱਤ ਨੇ ਜਨਮ ਲਿਆ ਸੀ। ਤੇ Gurbani ਦੇ ਅੰਮ੍ਰਿਤ ਬੋਲ ਕੰਨਾਂ ਵਿੱਚ ਗੂੰਜਦੇ ਨੇ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਤੇ ਸੱਚਮੁੱਚ ਗੁਰੂ ਕੇ ਸਿੱਖੋ, ਤੁਸੀਂ ਗੁਰੂ ਘਰ ਵਿੱਚ ਜਿੱਦਾਂ ਦੀ ਭਾਵਨਾ ਲੈ ਕੇ ਆਓਗੇ, ਤੁਹਾਡੀ ਭਾਵਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਵੀਕਾਰਦੇ ਆ।
ਤੇ ਤੁਹਾਡੇ ਗੁਰੂ ਨੇ ਤੇ ਬਕਾਇਦਾ ਸਾਈਨ ਕਰਕੇ, ਤੁਹਾਡੇ ਗੁਰੂ ਨੇ ਬਕਾਇਦਾ ਤੁਹਾਨੂੰ ਬਾਣੀ ਵਿੱਚ ਕਿਹਾ ਵੀ ਸਿੱਖਾ, ਤੂੰ ਆਈਂ ਇਸ ਦਰ ਤੇ, ਗੁਰੂ ਤੇਰੇ ਅੰਦਰ ਕਾਬਲੀਅਤ ਪੈਦਾ ਕਰੇਗਾ, ਇਹ ਪਦਾਰਥ ਤਾਂ ਤੇਰੇ ਪਿੱਛੇ ਪਿੱਛੇ ਤੁਰੇ ਫਿਰਨਗੇ, ਪਰ ਤੂੰ ਝੋਲੀ ਅੱਡ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰ ਤੋਂ ਮੰਗੀਂ, ਕਿਸੇ ਹੋਰ ਦਰ ਤੇ ਜਾ ਕੇ ਝੋਲੀ ਨਾ ਕਰੀਂ। ਤੇ ਜਿੱਦਣ ਸਾਡੀ ਐਸੀ ਭਾਵਨਾ ਬਣ ਗਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਜ ਵੀ ਸਾਨੂੰ ਦਾਤਾਂ ਦਿੰਦੇ ਨੇ, ਪਰ ਲੋੜ ਹੈ ਵੀ ਅਸੀਂ ਭਾਵਨਾ ਉਦਾਂ ਦੀ ਬਣਾ ਕੇ ਆਈਏ ਜਿਵੇਂ ਬਾਬਾ ਆਦਮ ਲੈ ਕੇ ਆਇਆ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਜਦੋਂ ਇਹ ਅਸੀਸ ਦਿੱਤੀ, ਸਿੱਖ ਸੰਗਤਾਂ ਨੇ ਬਚਨ ਕਹੇ, ਸਰਵਣ ਕੀਤੇ ਤੇ Gurbani ਦੇ ਨਿਰਮਲ ਵਾਕ ਨੇ, ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਤੇ ਸੱਚਮੁੱਚ ਗੁਰੂ ਰਾਮਦਾਸ ਮਹਾਰਾਜ ਨੇ ਐਸੀ ਕਿਰਪਾ ਸਾਡੇ ਜੀਵਨ ਵਿੱਚ ਕੀਤੀ। ਜੇ ਅਸੀਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪੁਰਬ ਮਨਾਉਣ ਜਾ ਰਹੇ ਹਾਂ, ਗੁਰੂ ਕੇ ਸਿੱਖੋ, ਅੰਦਰ ਇਦਾਂ ਦੀ ਭਾਵਨਾ ਬਣਾਈਏ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸੁਰਤ ਨਾਲ ਦਰਸ਼ਨ ਕਰੀਏ ਤੇ ਅੰਦਰੋਂ ਅਰਦਾਸ ਕਰੀਏ, ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਫਿਰ ਸਾਡਾ ਇਸ ਪੰਜ ਭੂਤਕ ਚੋਲੇ ਵਿੱਚ ਆਇਆ ਪ੍ਰਵਾਨ ਹੋਵੇਗਾ। ਆਪੋ ਆਪਣੀ ਭਾਵਨਾ ਬਣਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਚਰਨ ਪਰਸੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨ ਪਰਸੀਏ। ਪਿਆਰਿਓ, ਜੋ ਮੰਗੋਗੇ ਇੱਥੋਂ ਮਿਲੇਗਾ। ਅਸੀਂ ਕਬਰਾਂ ਦਾ, ਦੇਹਧਾਰੀਆਂ ਦਾ ਸੰਗ ਛੱਡੀਏ ਤੇ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ ਤੇ ਸਾਡੀ ਅਰਦਾਸ ਦੇ ਬੋਲ ਹੋਣੇ ਚਾਹੀਦੇ ਨੇ ਕਿ ਹੇ ਪ੍ਰਮਾਤਮਾ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਗੁਰੂ ਇਹ ਬਖਸ਼ਿਸ਼ਾਂ ਸਾਡੇ ਜੀਵਨ ਵਿੱਚ ਕਰਨ। ਪਾਵਨ ਅੱਜ ਦੇ ਦੀਵਾਨ ਦੀ ਹਾਜ਼ਰੀ ਭਰਦਿਆਂ ਇੱਕ ਨਹੀਂ ਬੇਅੰਤ ਭੁੱਲਾਂ ਸਮਰੱਥ ਗੁਰੂ ਤੇ ਸਮਰੱਥ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਅਸੀਸ ਦੀ ਦਾਤ ਬਖਸ਼ੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।